ਪੁਲਿਸ ਸਟੇਸ਼ਨ ਵਿੱਚ ਧਮਾਕਾ ਹੁੰਦਾ ਤੇ ਲਾਸ਼ਾਂ ਦੇ ਜਿਹੜੇ ਚੀਥੜੇ ਸੀਗੇ ਬੋਡੀਆਂ ਦੇ, ਪੰਜ ਸੌ ਮੀਟਰ ਤੱਕ ਜਾ ਕੇ ਡਿੱਗਦੇ ਆ। ਪੰਦਰਾਂ ਕਿਲੋਮੀਟਰ ਤੱਕ ਇਹ ਧਮਾਕਾ ਜਿਹੜਾ ਸਾਰੀ ਧਰਤੀ ਨੂੰ ਹਿਲਾ ਸਿੱਟਦਾ ਹੈ ਤੇ ਐਡਾ ਵੱਡਾ ਇਹ ਧਮਾਕਾ ਹੁੰਦਾ। ਹਾਂਜੀ, ਦਸ ਨਵੰਬਰ ਤੋਂ ਬਾਅਦ ਜਦੋਂ ਲਾਲ ਕਿਲੇ ਦੇ ਮੂਹਰੇ ਬਲਾਸਟ ਹੋਇਆ ਸੀਗਾ, ਸੇਮ ਹੀ ਵਿਸਫੋਟਕ ਪਦਾਰਥ ਇਸ ਪੁਲਿਸ ਸਟੇਸ਼ਨ ਦੇ ਵਿੱਚ ਜਿਹੜਾ ਬਲਾਸਟ ਹੋਇਆ ਉਹਦੇ ਵਿੱਚ ਜ਼ਿੰਮੇਵਾਰ ਆ। ਕਿਸ ਤਰ੍ਹਾਂ ਇਹ ਵਿਸਫੋਟਕ ਸਮੱਗਰੀ, ਉਹ ਹੀ ਵਿਸਫੋਟਕ ਸਮੱਗਰੀ ਜਿਹੜੀ ਲਾਲ ਕਿਲੇ ਦੇ ਵਿੱਚ ਬਲਾਸਟ 'ਚ ਜ਼ਿੰਮੇਵਾਰ ਸੀਗੀ, ਸ਼੍ਰੀਨਗਰ ਦੇ ਵਿੱਚ ਨਾਓਗਾਮ ਦਾ ਜਿਹੜਾ ਪੁਲਿਸ ਸਟੇਸ਼ਨ ਸੀਗਾ, ਜੰਮੂ ਕਸ਼ਮੀਰ ਸ਼੍ਰੀਨਗਰ ਕੁਪਵਾੜਾ ਜ਼ਿਲ੍ਹਾ ਨਾਓਗਾਮ ਦਾ ਪੁਲਿਸ ਸਟੇਸ਼ਨ ਸੀਗਾ, ਉੱਥੋਂ ਤੱਕ ਪਹੁੰਚੀ, ਜਿਹਦੇ ਨਾਲ ਨੌਂ ਤੋਂ ਦਸ ਜਿਹੜੇ ਕਰਮਚਾਰੀ ਸੀਗੇ, ਪੁਲਿਸ ਕਰਮਚਾਰੀ ਵੀ ਸੀਗੇ, ਇੱਕ ਤਹਿਸੀਲਦਾਰ ਸੀਗਾ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਤੀਹ ਤੋਂ ਬੱਤੀ ਜਿਹੜੇ ਲੋਕ ਸੀਗੇ ਆਲੇ ਦੁਆਲੇ ਵਾਲੇ, ਉਹ ਜ਼ਖਮੀ ਹੋ ਜਾਂਦੇ ਆ। ਕਾਰਾਂ ਹਵਾ 'ਚ ਉਛਲ ਕੇ ਪਲਟ ਪੁਲਟ ਕੇ ਥੋੜੀ ਦੂਰੀ ਤੱਕ ਡਿੱਗਦੀਆਂ, ਇੰਨਾ ਜ਼ੋਰਦਾਰ ਇਹ ਧਮਾਕਾ ਹੁੰਦਾ। ਇਸ ਧਮਾਕੇ ਦੇ ਤਾਰ ਉਹ ਹੀ ਮੋਡਿਊਲ ਜਿਹੜਾ ਦਿੱਲੀ ਲਾਲ ਕਿਲੇ ਦੇ ਵਿੱਚ ਸੀਗੇ, ਜਿਹੜਾ ਆਦਿਲ ਮੁਜੰਮਿਲ ਜਿਨ੍ਹਾਂ ਦੇ ਕੋਲ ਇਹ ਸਾਰਾ ਵਿਸਫੋਟਕ ਸਮੱਗਰੀ ਫੜੀ ਗਈ ਸੀਗੀ, ਉਹ ਹੀ ਉਮਰ ਜਿਹਨੇ ਗੱਡੀ ਦੇ ਵਿੱਚ ਬਲਾਸਟ ਕਰਕੇ ਲਾਲ ਕਿਲੇ ਦੇ ਮੂਹਰੇ ਸਾਰਾ ਕਾਰਨਾਮੇ ਨੂੰ ਅੰਜਾਮ ਦਿੱਤਾ ਸੀਗਾ। ਉਮਰ ਤੇ ਮੁਜੰਮਿਲ ਤੁਰਕੀ ਦੇ ਨਾਲ ਕੀ ਇਹਨਾਂ ਦੇ ਰਿਲੇਸ਼ਨ ਜੁੜ ਚੁੱਕੇ ਆ? ਤੁਰਕੀ ਨਵਾਂ ਇੰਡੀਆ ਦਾ ਦੁਸ਼ਮਣ ਕਿਸ ਤਰ੍ਹਾਂ ਬਣਿਆ? ਤੁਰਕੀ ਨੇ ਇੰਡੀਆ ਦੇ ਜਿਹੜੇ ਫੌਜੀ ਸਮਾਨ ਸੀਗਾ ਉਹਨੂੰ ਰਾਹ ਦੇ ਵਿੱਚ ਰੋਕ ਲਿਆ। ਕੀ ਆ ਇਹ ਪੂਰਾ ਮਸਲਾ, ਇੱਥੇ ਵਿਸਤਾਰ ਨਾਲ ਚਰਚਾ ਕਰਾਂਗੇ। ਐਂਡ ਦੇ ਵਿੱਚ ਇੱਕ ਗੱਲ ਕਰਾਂਗੇ ਕਿਸ ਤਰ੍ਹਾਂ ਪਿਆਰ 'ਚ ਪਾਗਲ ਇੱਕ ਔਰਤ ਜਿਹੜੀ ਨੌਂ ਸਾਲਾਂ ਤੋਂ ਪਿਆਰ 'ਚ ਪਾਗਲ ਸੀਗੀ, ਪੰਜਾਬ ਤੋਂ ਜਾ ਕੇ ਪਾਕਿਸਤਾਨ ਦੇ ਵਿੱਚ ਆਪਣਾ ਧਰਮ ਬਦਲ ਲੈਂਦੀ ਹੈ। ਸਾਰੀਆਂ ਗੱਲਾਂ ਤੇ ਵਿਸਤਾਰ ਨਾਲ ਚਰਚਾ ਕਰਦੇ ਹਾਂ। ਆਜੋ। ਇਹ ਨਾਓਗਾਮ ਦੀ ਜੀ ਲੋਕੇਸ਼ਨ ਆ ਤੇ ਇਹ ਸ਼੍ਰੀਨਗਰ ਜੰਮੂ ਕਸ਼ਮੀਰ ਦੇ ਇੱਥੇ ਬਾਰਡਰ ਤੇ ਪੈਂਦਾ, ਐਲਓਸੀ ਵੀ ਲਾਗੇ ਪੈਂਦੇ ਆ, ਪਾਕਿਸਤਾਨ ਆਕੂਪਾਈਡ ਕਸ਼ਮੀਰ। ਸੋ ਇਹ ਬਾਰਡਰ ਤੇ ਇਹ ਪੁਲਿਸ ਸਟੇਸ਼ਨ ਸੀਗਾ, ਇਹ ਵਾਲਾ ਏਰੀਆ ਨਾਓਗਾਮ ਸ਼੍ਰੀਨਗਰ ਦਾ, ਇੱਥੇ ਇਹ ਸਾਰਾ ਬਲਾਸਟ ਹੁੰਦਾ ਆ। ਸੋ ਇਹ ਗੱਲ ਸ਼ੁਰੂ ਹੁੰਦੀ ਆ ਜੰਮੂ ਕਸ਼ਮੀਰ ਦੇ ਪੁਲਵਾਮਾ ਤੋਂ, ਜਿੱਥੇ ਕਿ ਪਹਿਲਾਂ ਵੀ ਬਹੁਤ ਸਾਲ ਪਹਿਲਾਂ ਇੱਕ ਵਾਰੀ ਅਟੈਕ ਕੀਤਾ ਗਿਆ ਸੀਗਾ, ਜਿਹਦੇ ਆਰਡੀਐਕਸ ਬਾਰੇ ਹਾਲੇ ਤੇ ਨਹੀਂ ਪਤਾ ਲੱਗਾ ਕਿੱਥੋਂ ਆਇਆ ਸੀਗਾ। ਸੋ ਉੱਥੋਂ ਦਾ ਹੀ ਇੱਕ ਡਾਕਟਰ ਫੜਿਆ ਜਾਂਦਾ ਹੈ, ਡਾਕਟਰ ਆਦਿਲ, ਤੇ ਉਹ ਅੱਗੇ ਸਾਰਾ ਉਹਨੂੰ ਜਦੋਂ ਪੁਲਿਸ ਪੁੱਛਗਿੱਛ ਕਰਦੀ ਹੈ ਤਾਂ ਸਾਰਾ ਮੋਡਿਊਲ ਸਾਹਮਣੇ ਆਉਂਦਾ ਹੈ, ਜਿਹੜਾ ਡਾਕਟਰ ਮੁਜੰਮਿਲ ਫੜਿਆ ਜਾਂਦਾ ਫਰੀਦਾਬਾਦ ਤੋਂ, ਜਿਹਤੋਂ ਬਹੁਤ ਸਾਰੀ ਇਹ ਵਿਸਫੋਟਕ ਸਮੱਗਰੀ ਫੜੀ ਜਾਂਦੀ ਆ। ਸਮੱਗਰੀ ਕੀ ਹੁੰਦੀ ਆ? ਅਮੋਨੀਅਮ ਨਾਈਟ੍ਰੇਟ। ਉਹ ਹੀ ਅਮੋਨੀਅਮ ਨਾਈਟ੍ਰੇਟ ਜਿਹੜਾ ਬਹੁਤ ਸਾਰੀਆਂ ਖਾਦਾਂ ਦੇ ਵਿੱਚ, ਖੇਤੀ ਦੇ ਕੰਮਾਂ ਦੇ ਵਿੱਚ ਵੀ ਜਾਂ ਛੋਟੇ-ਮੋਟੇ ਪਟਾਕੇ ਪਟੂਕੇ ਬਣਾਉਣ ਦੇ ਵਿੱਚ ਵੀ ਕੰਮ ਆਉਂਦਾ। ਤੇ ਇਹ ਜਿਹੜਾ ਅਮੋਨੀਅਮ ਨਾਈਟ੍ਰੇਟ ਸੀਗਾ, ਇਹ ਹਰਿਆਣਾ ਦੇ ਨੂੰਹ ਜ਼ਿਲ੍ਹੇ ਦੀ ਇੱਕ ਦੁਕਾਨ ਸੀਗੀ ਦਿਨੇਸ਼ ਕੁਮਾਰ, ਜਿੱਥੋਂ ਕੋਈ ਲਾਇਸੈਂਸ ਵਗੈਰਾ ਵੀ ਨਹੀਂ ਸੀਗਾ। ਇਸੇ ਹੀ ਦਿਨੇਸ਼ ਕੁਮਾਰ ਤੋਂ ਇਹ ਮੁਜੰਮਲ ਹੁਣੀ ਸਾਰੇ ਇਹ ਵਿਸਫੋਟਕ ਪਦਾਰਥ ਅਮੋਨੀਅਮ ਨਾਈਟ੍ਰੇਟ ਖਰੀਦਿਆ ਸੀਗਾ। ਫਿਲਹਾਲ ਪੁਲਿਸ ਉਸ ਤੋਂ ਵੀ ਜਾਂਚ ਪਰਖ ਕਰ ਰਹੀ ਆ। ਸੋ ਇਸ ਤਰ੍ਹਾਂ ਇਹ ਜਿਹੜਾ ਵਿਸਫੋਟ ਫੜੇ ਗਏ ਸੀਗੇ, ਸਮੱਗਰੀ ਸਾਰੀ ਲਗਭਗ ਤਿੰਨ ਹਜ਼ਾਰ ਦੇ ਕਰੀਬ ਸੀਗੀ। ਉਹਦੇ ਵਿੱਚੋਂ ਹੀ ਕੁਝ ਸਮੱਗਰੀ ਜਿਹੜੀ ਸੀਗੀ ਉਹ ਸ਼੍ਰੀਨਗਰ ਜੰਮੂ ਕਸ਼ਮੀਰ ਇਹ ਜਿਹੜਾ ਪੁਲਿਸ ਸਟੇਸ਼ਨ ਆ ਨਾਓਗਾਮ, ਉੱਥੇ ਲੈ ਕੇ ਗਏ ਸੀਗੇ। ਤੇ ਸੋ ਇਹਨੂੰ ਆਰਡੀਐਕਸ ਨਹੀਂ ਕਿਹਾ ਜਾ ਸਕਦਾ ਕਿਉਂਕਿ ਅਮੋਨੀਅਮ ਨਾਈਟ੍ਰੇਟ ਸੀਗਾ, ਪਰ ਕਿਉਂਕਿ ਇਹ ਸਾਰੇ ਜਿਹੜੇ ਵੀ ਫੜਿਆ ਗਿਆ ਮੋਡਿਊਲ ਦੇ ਵਿੱਚ ਸਾਰੇ ਡਾਕਟਰ ਸੀਗੇ, ਪੜ੍ਹੇ ਲਿਖੇ ਸੀਗੇ, ਕੈਮਿਸਟਰੀ ਵਗੈਰਾ ਉਹਨਾਂ ਨੇ ਪੜ੍ਹੀ ਹੋਈ ਸੀਗੀ, ਉਹ ਇਸ ਤੋਂ ਅਮੋਨੀਅਮ ਨਾਈਟ੍ਰੇਟ ਤੋਂ ਉਹ ਸਾਰਾ ਬਣਾ ਸਕਦੇ ਸੀਗੇ ਕਿਉਂਕਿ ਇਹ ਸਾਰਾ ਕੁਝ ਉਹ ਸਿੱਖਦੇ ਆ।
ਸੋ ਇਹ ਸਾਰਾ ਸਮਾਨ ਜਿਹੜਾ ਸੀਗਾ, ਉਹ 'ਚੋਂ ਤਿੰਨ ਸੌ ਤਿੰਨ ਸੌ ਪੰਜਾਹ ਕੇਜੀ ਸਮੱਗਰੀ ਇੱਥੇ ਨਾਓਗ੍ਰਾਮ ਨਾਓਗਾਮ ਜਿਹੜਾ ਸੀਗਾ ਏਰੀਆ ਪੁਲਿਸ ਸਟੇਸ਼ਨ, ਉੱਥੇ ਲਿਆਂਦੀ ਗਈ ਸੀਗੀ। ਸੋ ਉੱਥੇ ਬਹੁਤ ਸਾਰੀਆਂ ਜਿਹੜੀਆਂ ਫੋਰੈਂਸਿਕ ਜਾਂਚ ਦੀਆਂ ਟੀਮਾਂ ਸੀਗੀਆਂ, ਪੁਲਿਸ ਕਰਮੀ ਸੀਗੇ, ਇੱਕ ਤਹਿਸੀਲਦਾਰ ਵੀ ਸੀਗਾ, ਕਿਉਂਕਿ ਇਹ ਜਿਹੜੇ ਡਾਕਟਰ ਡੁਕਟਰ ਸਾਰੇ ਫੜੇ ਗਏ ਸੀਗੇ, ਇਹਨਾਂ ਦੀ ਜਿਹੜੀ ਪੇਸ਼ੀ ਹੋਣੀ ਸੀਗੀ, ਇਸ ਲਈ ਉਹ ਸਾਰੀਆਂ ਰਿਪੋਰਟਾਂ ਪੇਸ਼ ਕਰਨੀਆਂ ਸੀਗੀਆਂ। ਇਸ ਲਈ ਫੋਰੈਂਸਿਕ ਜਾਂਚ ਵਾਲੇ ਜਿਹੜੇ ਸੀਗੇ ਉੱਥੇ ਪਹੁੰਚੇ ਹੋਏ ਸੀਗੇ। ਸੋ ਉੱਥੇ ਉਹ ਕੋਈ ਜਾਂਚ ਪਰਖ ਕਰਦੇ ਹੀ ਕੁਝ ਅਣਗਹਿਲੀ ਕਰਕੇ ਜਾਂ ਕਹਿ ਲਓ ਕਿ ਕੁਝ ਘਟਨਾ ਹੁੰਦੀ ਆ, ਜਿਹਦੇ ਨਾਲ ਉਹਦੇ ਵਿੱਚ ਬਲਾਸਟ ਹੋ ਜਾਂਦਾ ਜਿਹੜੀ ਸਮੱਗਰੀ ਸੀਗੀ, ਜਿਹਦੇ ਨਾਲ ਇੰਨਾ ਹੀ ਜ਼ਿਆਦਾ ਨੁਕਸਾਨ ਹੋ ਜਾਂਦਾ ਆ। ਸੋ ਸਰਕਾਰ ਨੇ ਵੀ ਇਹ ਬਿਆਨ ਦਿੱਤਾ ਹੈ ਕਿ ਇੱਕ ਇਨਸੀਡੈਂਟ ਆ, ਕੋਈ ਟੈਰਰ ਜਾਣੀ ਕਿ ਗਤੀਵਿਧੀ ਨਹੀਂ ਗੀ, ਅੱਤਵਾਦੀ ਗਤੀਵਿਧੀ ਨਹੀਂ ਗੀ, ਪਰ ਜਿਹੜਾ ਰੈੱਡ ਇਹ ਲਾਲ ਕਿਲੇ ਦੇ ਮੂਹਰੇ ਅਟੈਕ ਹੋਇਆ, ਉਹ ਅੱਤਵਾਦੀ ਗਤੀਵਿਧੀ ਜ਼ਰੂਰ ਸੀ। ਜਿਹੜੇ ਇੱਥੇ ਹੁਣ ਪੁਲਿਸ ਕਰਮੀ ਮਰਿਆ, ਉਹਨਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਮਤਲਬ ਕਰਮੀ ਸੀਗੇ, ਕਰਮਚਾਰੀ ਸੀਗੇ, ਉਹ ਮੁਸਲਮਾਨ ਵੀ ਸੀਗੇ। ਉਹਨਾਂ ਨੂੰ ਜਿੱਦਾਂ ਸਾਰੀਆਂ ਪਿਕਚਰਸ ਮੈਂ ਤੁਹਾਨੂੰ ਪਿੱਛੇ ਤਾਂ ਹੀ ਦਿਖਾ ਰਿਹਾ ਹਾਂ ਨਾ ਕਿ ਕੋਈ ਵੀ ਬੰਦਾ ਕੋਈ ਗਲਤ ਕੰਮ ਕਰਦਾ, ਇਹ ਸਾਰੇ ਮੁਸਲਮਾਨ ਆ ਨਾ। ਕਈ ਕਈ ਆ ਵਿੱਚ ਜਿਨ੍ਹਾਂ ਦੀ ਉੱਥੇ ਮੌਤ ਹੋਈ ਆ, ਜਿਹੜੇ ਪੁਲਿਸ ਸਟੇਸ਼ਨ ਦੇ ਵਿੱਚ ਉੜ ਗਏ। ਸੋ ਗਲਤ ਬੰਦੇ ਕਿਸੇ ਵੀ ਧਰਮ ਦੇ ਵਿੱਚ ਹੋ ਸਕਦੇ ਆ, ਜਿਹੜੇ ਆਮ ਲੋਕਾਂ ਨੂੰ ਨੁਕਸਾਨ ਪਹੁੰਚਾਉਣਾ ਆਪਣਾ ਮਤਲਬ ਕਿ ਉਹਨੂੰ ਵਧੀਆ ਸਮਝਦੇ ਆ ਨਾ। ਪਰ ਇਹ ਜਿਹੜੇ ਲੋਕ ਸੀਗੇ, ਇਹ ਵੀ ਕਈ ਮੁਸਲਮਾਨ ਆ ਜਿਨ੍ਹਾਂ ਦੀ ਵਿੱਚ ਮੌਤ ਹੋਈ ਆ। ਹੁਣ ਤੁਰਕੀ ਇਹਦੇ ਵਿੱਚ ਕਿੱਥੋਂ ਆ ਜਾਂਦਾ ਆ? ਤੁਰਕੀ ਦੇ ਵਿੱਚ ਜਿਹੜੇ ਹੈਂਡਲਰ ਸੀਗੇ, ਦੱਸਿਆ ਜਾ ਰਿਹਾ ਕਿ ਪਿੱਛੇ ਤੋਂ ਕਈ ਇਹਨੂੰ ਬੰਦੇ ਜਿਹੜੇ ਤੁਰਕੀ ਦੇ ਸੀਗੇ ਉਹ ਹੈਂਡਲ ਕਰ ਰਹੇ ਸੀਗੇ, ਜਿਹੜਾ ਪੂਰਾ ਮੋਡਿਊਲ ਸੀਗਾ ਜਿਹੜਾ ਫਰੀਦਾਬਾਦ ਦਿੱਲੀ ਦੇ ਵਿੱਚ ਜੋ ਵੀ ਕਾਰਨਾਮਾ ਹੋਇਆ। ਸੋ ਦਿੱਲੀ ਦੇ ਵਿੱਚ ਜਿਹੜਾ ਲਾਲ ਕਿਲੇ ਦੇ ਕੋਲੇ ਜਿਹਨੇ ਆਪਣੀ ਕਾਰ ਦੇ ਵਿੱਚ ਬੈਠ ਕੇ ਬੰਬ ਬਣ ਕੇ ਇੱਕ ਤਰ੍ਹਾਂ ਨਾਲ ਸੁਸਾਈਡ ਉੱਥੇ ਸਾਰਾ ਨੁਕਸਾਨ ਕੀਤਾ, ਉਮਰ, ਉਹ ਬੰਦਾ ਤੇ ਮੁਜ਼ੰਮਿਲ ਤੇ ਇਹ ਬੰਦਾ, ਇਹ ਦੋਨੋਂ ਤੁਰਕੀ ਗਏ ਸੀਗੇ। ਤੇ ਦੱਸਿਆ ਜਾ ਰਿਹਾ, ਜਿੱਦਾਂ ਜਾਂਚ ਏਜੰਸੀਆਂ ਇੰਡੀਆ ਦੀਆਂ ਦੱਸੀਆਂ ਜਾ ਰਹੀ ਦੱਸਦੀਆਂ ਜਾਂ ਕੁਝ ਮੀਡੀਆ ਹੈਂਡਲਰਸ ਇੰਡੀਆ ਦੇ ਦੱਸਦੇ ਆ ਕਿ ਤੁਰਕੀ ਦਾ ਜਿੱਦਾਂ ਦੱਸਿਆ ਜਾ ਰਿਹਾ ਪਿੱਛੇ ਹੱਥ, ਪਰ ਤੁਰਕੀ ਨੇ ਇਸ ਤੋਂ ਬਿਲਕੁਲ ਇਨਕਾਰ ਕੀਤਾ ਕਿ ਸਾਡਾ ਇਹਦੇ ਵਿੱਚ ਕੋਈ ਹੱਥ ਨਹੀਂ ਆ। ਤੁਰਕੀ ਨੇ ਹੈਲਪ ਕੀਤੀ ਸੀ ਪਾਕਿਸਤਾਨ ਦੀ ਸੰਦੂਰ ਆਪਰੇਸ਼ਨ ਸਮੇਂ। ਤਿੰਨ ਸੌ ਪੰਜਾਹ ਤੋਂ ਵਾਧੂ ਜਿਹੜੇ ਡਰੋਨ ਸੀਗੇ, ਉਹ ਤੁਰਕੀ ਨੇ ਹੀ ਦਿੱਤੇ ਸੀਗੇ, ਜਿਹੜੇ ਕਿ ਇਹ ਸਾਰੇ ਡਰੋਨ ਇੰਡੀਆ ਦੇ ਖਿਲਾਫ ਵਰਤੇ ਗਏ ਸੀਗੇ। ਇਸ ਲਈ ਇੰਡੀਆ ਤੁਰਕੀ ਦੇ ਖਿਲਾਫ ਹੋ ਚੁੱਕਿਆ ਸੀਗਾ। ਜੇ ਮੈਂ ਦੱਸਦਾ ਤਾਂ ਹੈਲਪ ਤਾਂ ਪਾਕਿਸਤਾਨ ਦੀ ਚਾਈਨਾ ਨੇ ਵੀ ਕੀਤੀ ਸੀਗੀ, ਪਰ ਚਾਈਨਾ ਦੇ ਨਾਲ ਇੰਡੀਆ ਦੋਸਤ ਆ, ਪਰ ਤੁਰਕੀ ਦੇ ਨਾਲ ਆਪਣੀ ਦੁਸ਼ਮਣੀ ਆ। ਕਾਰਨ ਸਾਫ਼ ਆ, ਤੁਰਕੀ ਦੇ ਵਿੱਚ ਵੀ ਨੜਿੰਨਵੇਂ ਪਰਸੈਂਟ ਜਿਹੜੇ ਆ ਮੁਸਲਿਮ ਲੋਕ ਹੀ ਰਹਿੰਦੇ ਆ। ਸੋ ਜਿਹੜੀ ਵੀ ਇਹ ਰਾਜਨੀਤੀ ਆ, ਚਾਹੇ ਮਿਡਲ ਈਸਟ ਦੀ ਲਾ ਲਓ, ਚਾਹੇ ਏਸ਼ੀਆ ਦੇ ਬਹੁਤ ਸਾਰੇ ਦੇਸ਼ਾਂ ਦੀ ਲਾ ਲਓ, ਉਹ ਇਸੇ ਆਧਾਰ ਤੇ ਚੱਲਦੀ ਆ ਕਿ ਜਿਹੜੇ ਘੱਟ ਗਿਣਤੀ ਕੌਮਾਂ ਕਿਸੇ ਦੇਸ਼ ਵਿੱਚ ਰਹਿ ਰਹੀਆਂ, ਉਹਨਾਂ ਨੂੰ ਬਹੁ ਗਿਣਤੀ ਕੌਮਾਂ ਦੇ ਲਈ ਖਤਰਾ ਦੱਸ ਕੇ ਵੋਟਾਂ ਵਗੈਰਾ ਲਈਆਂ ਜਾਂਦੀਆਂ, ਲੋਕਾਂ ਨੂੰ ਆਪਣੇ ਹੱਕ 'ਚ ਕੀਤਾ ਜਾਂਦਾ। ਬੰਗਲਾਦੇਸ਼ ਦੀ ਉਦਾਹਰਣ ਲੈ ਲਓ, ਬੰਗਲਾਦੇਸ਼ ਦੇ ਵਿੱਚ ਬਹੁਤ ਸਾਰੇ ਮੁਸਲਮਾਨ ਆ ਤੇ ਬਹੁਤ ਘੱਟ ਉੱਥੇ ਹਿੰਦੂ ਆ। ਹਿੰਦੂਆਂ ਤੇ ਇਸ ਵੇਲੇ ਉੱਥੇ ਕਾਫੀ ਕੁਝ ਕੀਤਾ ਜਾ ਰਿਹਾ।
ਪਰ ਜਿਹੜੇ ਉੱਥੇ ਲੋਕ ਆ ਬੰਗਲਾਦੇਸ਼ ਦੇ, ਉਹ ਇਹ ਦੱਸਦੇ ਪਏ ਆ ਕਿ ਜਿਹੜੇ ਇਹ ਹਿੰਦੂ ਆ, ਇਹ ਖਤਰਾ ਹੈ, ਇਸ ਲਈ ਉਹ ਸਾਰੇ ਜਿਹੜੇ ਆ ਮੁਸਲਿਮ ਲੋਕ ਇਕੱਠੇ ਹੋ ਜਾਂਦੇ ਆ ਤੇ ਕਿਸੇ ਖਾਸ ਇੱਕ ਧਿਰ ਦੇ ਨਾਲ ਵੋਟਾਂ ਪਾਉਂਦੇ ਰਹਿੰਦੇ ਆ। ਇਹ ਹੋਰ ਵੀ ਬਹੁਤ ਸਾਰੇ ਦੇਸ਼ਾਂ 'ਚ ਚੱਲਦਾ ਆ, ਕਿੱਥੇ ਚੱਲਦਾ ਆ ਤੁਹਾਨੂੰ ਸਾਰਿਆਂ ਨੂੰ ਪਤਾ ਆ। ਸੋ ਇਸ ਤਰ੍ਹਾਂ ਦਾ ਇਹ ਪੂਰਾ ਲੌਜਿਕ ਚੱਲਦਾ ਆ। ਸੋ ਤੁਰਕੀ ਦੇ ਨਾਲ ਪੂਰੀ ਦੁਸ਼ਮਣੀ ਬਣ ਜਾਂਦੀ ਆ। ਜੇ ਮੈਂ ਦੱਸਾਂ ਤਾਂ ਤੁਰਕੀ ਦੇ ਵਿੱਚ ਵੀ ਜਿਹੜਾ ਕਹਿ ਲਓ ਹਾਲਾਤ ਕੁਝ ਇਦਾਂ ਦਾ ਹੀ ਆ। ਤੁਰਕੀ ਦੀ ਜਿਹੜੀ ਕਰੰਸੀ ਆ, ਉਹਨੂੰ ਲੀਰਾ ਕਿਹਾ ਜਾਂਦਾ ਆ, ਤੇ ਇਹ ਜਿਹੜੀ ਲੀਰਾ ਹੈ ਤੋਂ ਪੰਜ ਛੇ ਸਾਲ ਪਹਿਲਾਂ ਇੰਡੀਆ ਦੇ ਰੁਪਈਏ ਦੇ ਸੱਤ ਅੱਠ ਮਤਲਬ ਕਿ ਬਣ ਜਾਂਦੇ ਸੀਗੇ ਇੱਕ ਲੀਰਾ ਤੋਂ, ਅੱਜ ਕੱਲ੍ਹ ਦੋ ਕੁ ਰੁਪਏ ਦੇ ਖਿਲਾ ਮਤਲਬ ਕਿ ਬਣਦੇ ਆ ਸਿਰਫ ਇੰਡੀਆ ਦੇ ਦੋ ਰੁਪਏ। ਸੋ ਇਹਨਾਂ ਦੀ ਆਪਣੀ ਇਕਨੋਮੀ ਵੀ ਦਿਨ ਪਰ ਦਿਨ ਡਾਊਨ ਆ ਰਹੀ ਆ। ਧਰਮ ਦੇ ਆਧਾਰ ਤੇ ਰਾਜਨੀਤੀ ਇੱਥੇ ਵੀ ਪੂਰੀ ਹਾਵੀ ਆ। ਸੋ ਗੱਲ ਕੀ ਆ, ਹੁਣ ਲੇਟੈਸਟ ਜੋ ਨਿਊਜ਼ ਆਈ ਆ, ਇੰਡੀਆ ਦੇ ਜਿਹੜੇ ਅਪਾਚੇ ਹੈਲੀਕਾਪਟਰ, ਅਟੈਕ ਹੈਲੀਕਾਪਟਰ ਜਿਹੜੇ ਫੌਜ ਨੇ ਲੈਣੇ ਸੀਗੇ, ਜਿਹੜੇ ਦੋ ਹਜ਼ਾਰ ਵੀਹ ਦੇ ਵਿੱਚ ਯੂ ਐਸ ਏ ਨੂੰ ਆਰਡਰ ਦਿੱਤਾ ਸੀਗਾ, ਬੋਇੰਗ ਕੰਪਨੀ ਨੂੰ ਪੂਰਾ ਆਰਡਰ ਦਿੱਤਾ ਹੋਇਆ ਸੀਗਾ ਇਹ ਵਾਲੇ ਹੈਲੀਕਾਪਟਰ ਆ। ਸੋ ਇਹ ਵਾਲੇ ਜਿਹੜੇ ਹੈਲੀਕਾਪਟਰ ਸੀਗੇ, ਉਹ ਯੂ ਐਸ ਏ ਹੁਣ ਭੇਜ ਰਿਹਾ ਸੀਗਾ। ਉਹਨਾਂ ਦੀ ਲਾਸਟ ਸ਼ਿਪ ਸੀਗੀ, ਪਹਿਲਾਂ ਵੀ ਆਏ ਹੋਊਗੇ ਮਤਲਬ ਕੀ ਹਨਾ। ਸੋ ਇਹ ਪਹਿਲਾਂ ਹੀ ਲੇਟ ਸੀਗੇ, ਦੋ ਹਜ਼ਾਰ ਚੌਵੀ ਚ ਉਹਨਾਂ ਨੇ ਦੇਣੇ ਸੀਗੇ, ਸੋ ਪੱਚੀ ਚ ਉਹਨਾਂ ਨੇ ਦੇ ਰਹੇ ਸੀਗੇ। ਸੋ ਇਹ ਇੱਕ ਜਿਹੜਾ ਜਹਾਜ਼ ਸੀਗਾ ਜਿਹਦੇ ਵਿੱਚ ਵੱਡੇ ਵੱਡੇ ਫੌਜੀ ਸਾਜੋ ਸਮਾਨ ਆਉਂਦੇ ਆ, ਐਂਟੋਨਵ, ਇਹ ਯੂਕਰੇਨ ਬੇਸ ਇੱਕ ਏਅਰਲਾਈਨ ਆ, ਇਹਦੇ ਵਿੱਚ ਬੋਇੰਗ ਵਾਲੇ ਕਹਿ ਲਓ, ਯੂ ਐਸ ਏ ਵਾਲੇ ਉਹ ਭੇਜ ਰਹੇ ਸੀਗੇ ਹੈਲੀਕਾਪਟਰ, ਅਪਾਚੇ ਅਟੈਕ ਕਰਨੇ ਵਾਲੇ ਹੈਲੀਕਾਪਟਰ, ਫੌਜੀ ਹੈਲੀਕਾਪਟਰ। ਸੋ ਇਹ ਅਮਰੀਕਾ ਤੋਂ ਪਹਿਲਾਂ ਯੂਕੇ ਆਉਂਦੇ ਆ ਤੇ ਯੂਕੇ ਤੋਂ ਫਿਰ ਇਹ ਤੁਰਕੀ ਤੋਂ ਇਹਨੇ ਇੰਡੀਆ ਆਉਣਾ ਸੀਗਾ, ਪਰ ਤੁਰਕੀ ਵਾਲੇ ਉੱਥੇ ਰੋਕ ਲੈਂਦੇ ਆ ਕਿ ਨਹੀਂ ਜੀ, ਅਸੀਂ ਇੰਡੀਆ ਨੂੰ ਇਹ ਜਾਣ ਨਹੀਂ ਦੇਣਾ। ਤੁਰਕੀ ਦਾ ਉਨੱਤੀ ਅਕਤੂਬਰ ਨੂੰ ਵੀ ਇੱਕ ਨੈਸ਼ਨਲ ਡੇ ਹੁੰਦਾ ਆ, ਤੁਰਕੀ ਦੀ ਐਮਬੈਸੀ ਆ ਇੰਡੀਆ ਦੇ ਵਿੱਚ, ਸੋ ਉੱਥੇ ਉਹਨਾਂ ਨੇ ਪੂਰਾ ਨੈਸ਼ਨਲ ਡੇ ਮਨਾਇਆ, ਪਰ ਇੰਡੀਆ ਦਾ ਕੋਈ ਵੀ ਆਫੀਸਰ ਉੱਥੇ ਨਹੀਂ ਪਹੁੰਚਾ। ਇਸ ਲਈ ਵੀ ਤੁਰਕੀ ਵਾਲੇ ਬਹੁਤ ਨਾਰਾਜ਼ ਸੀਗੇ ਕਿ ਇੰਡੀਆ ਵਾਲੇ ਹੁਣ ਬਲਾਸਟ 'ਚ ਵੀ ਸਾਡਾ ਨਾਂ ਲਈ ਜਾ ਰਹੇ ਹਨ। ਸੋ ਇਸ ਲਈ ਉਹਨਾਂ ਨੇ ਇਹ ਜਹਾਜ਼ ਉੱਥੇ ਰੋਕ ਲਿਆ, ਕਹਿੰਦੇ ਨਹੀਂ ਜੀ, ਇਹ ਸਾਡਾ ਜਿਹੜਾ ਏਅਰ ਸਪੇਸ ਆ, ਇਹਨੂੰ ਯੂਜ਼ ਕਰਕੇ ਇੰਡੀਆ ਨਹੀਂ ਜਾਊਗਾ। ਸੋ ਇਸ ਲਈ ਜਿਹੜੀ ਇਹ ਦੋਨਾਂ ਦੇਸ਼ਾਂ ਦੇ ਵਿੱਚ ਤਲਖੀ ਥੋੜੀ ਜਿਹੀ ਵੱਧ ਗਈ ਆ। ਇਹ ਤੁਸੀਂ ਕਹਿਣਾ ਹੁਣ ਇਹ ਜਹਾਜ਼ ਨਹੀਂ ਆਊਗਾ, ਆਊਗਾ, ਮਤਲਬ ਹੁਣ ਇਹ ਵਾਪਸ ਫਿਰ ਜਾਊਗਾ ਜਾਂ ਯੂਕੇ ਤੋਂ ਕੋਈ ਹੋਰ ਰਾਹ ਫੜੂਗਾ, ਯੂਕੇ ਤੋਂ ਜਾ ਕੇ ਇਜ਼ਰਾਈਲ ਆਊਗਾ ਹਨਾ, ਫਿਰ ਇੰਡੀਆ ਆ ਜਾਊਗਾ। ਯੂ ਐਸ ਏ ਤੋਂ ਡਾਇਰੈਕਟ ਇੰਡੀਆ ਨਹੀਂ ਆ ਸਕਦਾ ਕਿਉਂਕਿ ਇਹ ਬਹੁਤ ਵੱਡਾ ਜਹਾਜ਼ ਹੁੰਦਾ ਹੈ, ਇਹਦੇ ਵਿੱਚ ਇਹਨੂੰ ਤੇਲ ਪਾਣੀ ਰਾਹ 'ਚ ਪਾਉਣਾ ਵੀ ਪੈ ਸਕਦਾ ਹੈ। ਸੋ ਇਸ ਲਈ ਰਾਹ ਰੂਹ 'ਚ ਰੁਕ ਕੇ ਕਿਤੇ ਨਾ ਕਿਤੇ ਹੀ ਆਉਂਦਾ। ਉੱਦਾਂ ਵੀ ਇਹਨਾਂ ਦੇ ਪੂਰੇ ਏਅਰਲਾਈਨਸ ਦੇ ਇੱਕ ਰਾਹ ਹੁੰਦੇ ਆ, ਉਹਨਾਂ ਥਰੂ ਹੀ ਇਹ ਸਾਰਾ ਕੁਝ ਆਉਂਦਾ। ਸੋ ਇਸ ਲਈ ਜਿਹੜੀ ਇਹਨਾਂ ਦੇ ਵਿਚਕਾਰ ਹੁਣ ਇਸ ਵੇਲੇ ਆ ਟਕਰਾਵ ਜਿਹੜਾ ਆ ਤੁਰਕੀ ਤੇ ਇੰਡੀਆ ਦੇ ਵਿੱਚ ਕਾਫੀ ਵੱਧ ਗਿਆ। ਹੁਣ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹਨਾਂ ਦੇ ਜਿਹੜੇ ਸਬੰਧ ਆ, ਉਹ ਹੋਰ ਵਿਗੜ ਸਕਦੇ ਆ। ਬਾਕੀ ਆ ਬੀਬੀ ਅੱਜ ਕੱਲ ਚਰਚਾ ਦੇ ਵਿੱਚ ਆ, ਜਿਹੜੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮਨਾਉਣ ਲਈ ਪਾਕਿਸਤਾਨ ਗਈ ਸੀਗੀ ਤੇ ਚਾਰ ਨਵੰਬਰ ਨੂੰ ਗਏ ਆ। ਜਦੋਂ ਮੁੜ ਕੇ ਜਥਾ ਆਇਆ, ਵਿੱਚ ਬੀਬੀ ਹੁਣੀ ਹੈ ਹੀ ਨਹੀਂ ਸੀਗੇ। ਇਹਨਾਂ ਨੇ ਜੀ ਆਪਣੇ ਆ ਨਾਸਰ ਦੇ ਲਓ ਜੀ, ਇਹਦੇ ਨਾਲ ਵਿਆਹ ਕਰ ਲਿਆ ਤੇ ਸਰਬਜੀਤ ਕੌਰ ਤੋਂ ਬਣ ਚੁੱਕੀ ਹੈ ਇਸ ਵੇਲੇ ਇਹ ਨੂਰ ਹੁਸੈਨ ਜੀ। ਤੂੰ ਜਾਣਾ ਸੀ ਕੋਈ ਹੋਰ ਤਰੀਕੇ ਤਰੂਕੇ ਨਾਲ ਚੱਲ ਜਾ, ਤੂੰ ਇਹ ਗੁਰੂ ਨਾਨਕ ਦੇਵ ਜੀ ਵਾਲਾ, ਬਾਬਾ ਜੀ ਵਾਲਾ ਕੱਲ੍ਹ ਹੀ ਹੈ ਨਾ ਦਿਨ ਚੂਜ਼ ਕਰਨਾ ਸੀਗਾ।
ਸੋ ਦੂਸਰੀ ਗੱਲ, ਬੀਬੀ ਜੀ ਦੀ ਉਮਰ ਬਵੰਜਾ ਸਾਲ ਦੱਸੀ ਜਾ ਰਹੀ ਆ, ਘਰ ਵਾਲਾ ਇਹਨਾਂ ਦਾ ਦੱਸਿਆ ਜਾ ਰਿਹਾ ਬਾਹਰ ਯੂਕੇ ਦੇ ਵਿੱਚ ਆ, ਦੋ ਬੱਚੇ ਵੀ ਦੱਸੇ ਜਾ ਰਹੇ ਆ, ਕਪੂਰਥਲੇ ਤੋਂ ਦੱਸੀ ਜਾ ਰਹੀ ਆ ਤੇ ਇਹਨਾਂ ਨੇ ਆਪਣਾ ਧਰਮ ਚੇਂਜ ਕਰਕੇ ਨੂਰ ਹੁਸੈਨ ਬਣ ਚੁੱਕੀ ਆ ਜੀ ਇਸ ਵੇਲੇ, ਹਨਾ। ਸੋ ਕਹਿੰਦੇ ਹੁੰਦੇ ਆ ਵੀ ਇਸ਼ਕ ਅੰਨਾ ਹੁੰਦਾ, ਮੈਂ ਤਾਂ ਪਹਿਲੀ ਵਾਰੀ ਦੇਖਿਆ ਨਾ। ਸੋ ਬੀਬੀ ਦੀ ਉਮਰ ਵੀ ਕਾਫੀ ਆ, ਕਹਿੰਦੀ ਮੈਂ ਨੌਂ ਸਾਲ ਤੋਂ ਇਹਨੂੰ ਜਾਣਦੀ ਸੀਗੀ। ਸੋ ਇੰਨੇ ਸਾਲ ਪਤਾ ਨਹੀਂ ਕੀ ਕੱਲ੍ਹ ਹੀ ਐਵੇਂ ਇੰਤਜ਼ਾਰ ਕਰੀ ਗਏ, ਪਹਿਲਾਂ ਹੀ ਚਲੇ ਚੁਲੇ ਜਾਣਾ ਸੀਗਾ ਨਾ। ਦੀ ਉਮਰ ਹੋ ਚੁੱਕੀ ਆ, ਹੁਣ ਉੱਥੇ ਕਾਹਦਾ ਪਿਆਰ, ਇਸ਼ਕ, ਮੁਹੱਬਤ, ਹਾਰਮੋਨਸ ਹੁੰਦੇ ਆ, ਹੁਣ ਤਾਂ ਘੱਟ ਘੁੱਟ ਜਾਂਦੇ ਹੁੰਦੇ ਆ। ਸੋ ਕਹਿੰਦੇ ਨਹੀਂ ਹੁੰਦੇ ਕਿ ਹਰੇਕ ਚੀਜ਼ ਇੱਕ ਸਮੇਂ ਤੇ ਕਰ ਲੈਣੀ ਚਾਹੀਦੀ ਆ, ਜਦੋਂ ਸਮਾਂ ਆਉਂਦਾ ਉਦੋਂ ਇਦਾਂ ਦੀਆਂ ਚੀਜ਼ਾਂ ਕਰੋ, ਨਹੀਂ ਤਾਂ ਕਈ ਤੁਸੀਂ ਸਿਆਣੇ ਬਿਆਣੇ ਬੰਦੇ ਦੇਖੇ ਹੋਣੇ ਆ ਭਈ ਇਹ ਉਮਰ ਵੀ ਢਲ ਜਾਂਦੀ ਆ ਪਰ ਹਰਕਤਾਂ ਉਹੀ ਰਹਿੰਦੀਆਂ ਆ। ਸੋ ਇਹ ਸਾਰੀ ਘਟਨਾਵਾਂ ਸੀਗੀਆਂ ਜਿਹਦੇ ਬਾਰੇ ਦੱਸਣ ਦੀ ਕੋਸ਼ਿਸ਼ ਕੀਤੀ ਆ ਕੀ ਕੀ ਚੱਲ ਰਿਹਾ ਆ। ਸੋ ਜੇਕਰ ਵਧੀਆ ਲੱਗਦਾ ਹੁੰਦਾ ਥੱਲੇ ਕਮੈਂਟ ਕਰਕੇ ਦੱਸ ਦਿਆ ਕਰੋ, ਜੇਕਰ ਕਮੀ ਹੁੰਦੀ ਆ ਤਾਂ ਵੀ ਜ਼ਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।